ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਸਾਡਾ ਪੰਜਾਬ ਚੈਨਲ ਤੇ ਜਿਹੜੀ ਮਾਏ ਮੈਂ ਕਿਹਨੂੰ ਦਰਦ ਸੁਣਾਵਾਂ ਵੀਡੀਓ ਦੇ ਆਖਰੀ ਪਾਰਟ ਚੱਲ ਰਹੇ ਸੀ, ਜਿਸ ਵਿੱਚ ਪ੍ਰੀਤ ਦੀ ਐਕਟਿੰਗ ਬਹੁਤ ਹੀ ਕਮਾਲ ਸੀ ਤੇ ਬਹੁਤ ਸਾਰਿਆਂ ਨੇ ਮਤਲਬ ਕਿ ਸਬਸਕ੍ਰਾਈਬਰ, ਉਹਨਾਂ ਦੇ ਵਿਊਵਰਸ ਨੇ ਪ੍ਰੀਤ ਦੀ ਐਕਟਿੰਗ ਦੇਖ ਕੇ ਮਤਲਬ ਕਿ ਉਹਨਾਂ ਆਪਣੇ ਹੰਝੂ ਵੀ ਨਹੀਂ ਰੋਕ ਸਕੇ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਉਹਨਾਂ ਨੇ ਇਹ ਐਕਟਿੰਗ ਕਿਵੇਂ ਕੀਤੀ ਆ, ਉਹਨਾਂ ਦੀ ਐਕਟਿੰਗ ਕਰਦਿਆਂ ਤੋਂ ਉਹਨਾਂ ਨੇ ਕਿੰਨੇ ਟੇਕ ਲਏ ਆ ਤੇ ਕਿੰਨੇ ਉਹਨਾਂ ਦੇ ਹਾਸੇ ਪਏ ਆ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਜੋ ਇਹ ਪਾਗਲ ਦੀ ਐਕਟਿੰਗ, ਜੋ ਕਿ ਇੱਕ ਸਹੀ ਸਲਾਮਤ ਬੰਦਾ ਜਦੋਂ ਪਾਗਲ ਦੀ ਐਕਟਿੰਗ ਕਰਦਾ, ਉਸ ਲਈ ਇਹ ਸਭ ਕਰਨਾ ਇੰਨਾ ਸੌਖਾ ਨਹੀਂ ਹੁੰਦਾ। ਪਰ ਫਿਰ ਵੀ ਪ੍ਰੀਤ ਨੂੰ ਐਕਟਿੰਗ ਸਮਝਦੇ ਹੋਏ ਉਹਨਾਂ ਨੇ ਪ੍ਰੀਤ ਨੂੰ ਹੀ ਪਹਿਲਾਂ ਹੀ ਇਹ ਰੋਲ ਦਿੱਤਾ ਸੀ ਕਿ ਪ੍ਰੀਤ ਇਹ ਕਰਨ ਦੇ ਵਿੱਚ ਐਕਟਿਵ ਆ। ਤੇ ਫਿਰ ਜਦ ਉਹਨਾਂ ਨੂੰ ਇਹ ਰੋਲ ਕਰਨਾ ਪਿਆ ਤਾਂ ਇਹ ਸਾਰਾ ਮਤਲਬ ਫੈਮਿਲੀ ਇਕੱਠੀ ਹੋਈ। ਸਾਰੀ ਫੈਮਿਲੀ ਜਦੋਂ ਇਹ ਰੋਲ ਕਰਦੀ ਹੈ ਤਾਂ ਸਾਰੀ ਫੈਮਿਲੀ ਉਸ ਟਾਈਮ ਇਕੱਠੀ ਹੀ ਹੁੰਦੀ ਆ। ਇਹ ਉੱਪਰੋਂ ਇਹ ਧੁੱਪ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਹੈ ਨਾ ਸ਼ੂਟ ਕਰਨਾ ਕੋਈ ਸੌਖਾ ਨਹੀਂ ਹੁੰਦਾ। ਤਾਂ ਮੈਂ ਸਾਈਡ 'ਤੇ ਪਿਕਚਰ ਐਡ ਕਰ ਦੂੰਗੀ, ਤੁਸੀਂ ਦੇਖ ਹੀ ਸਕਦੇ ਹੋ ਕਿ ਉਹ ਇਹ ਸਭ ਕਿੱਦਾਂ ਉਹ ਹੈਂਡਲ ਕਰਦੇ ਆ, ਹੈ ਨਾ, ਕਿੱਦਾਂ ਉਹ ਇੰਨੀ ਗਰਮੀ ਦੇ ਵਿੱਚ ਉਹਨਾਂ ਨੇ ਵੀਡੀਓ ਬਣਾਈਆਂ ਵਾ ਅਤੇ ਕਿਵੇਂ ਉਹ ਕਿੰਨੇ ਹਾਸੇ ਪਏ ਆ ਇਹ ਵੀਡੀਓਜ਼ ਦੇ ਵਿੱਚ। ਅਤੇ ਫਿਰ ਕਿਤੇ ਜਾ ਕੇ ਉਹ ਵੀਡੀਓ ਆਉਂਦੀ ਆ ਅਤੇ ਆਪਣੇ ਸਾਹਮਣੇ ਆਉਂਦੀ ਆ ਅਤੇ ਆਪਾਂ ਦੇਖ ਪਾਉਂਦੇ ਆਂਗੇ। ਇੰਨੀ ਮਿਹਨਤ ਲੱਗਣ ਤੋਂ ਬਾਅਦ ਫਿਰ ਕਿਤੇ ਜਾ ਕੇ ਉਹਨਾਂ ਨੂੰ ਇਸ ਚੀਜ਼ ਦੀ ਮਤਲਬ ਕਿ ਮੁੱਲ ਮਿਲਦਾ ਇਹ ਚੀਜ਼ ਦਾ ਕਿਤੇ ਜਾ ਕੇ, ਕਿਉਂਕਿ ਇਹ ਚੀਜ਼ ਕਰਨ ਦੇ ਵਿੱਚ ਬਹੁਤ ਹੀ ਟਾਈਮ ਲੱਗਦਾ ਅਤੇ ਬਹੁਤ ਹੀ ਜ਼ਿਆਦਾ ਸਮਾਂ ਵੀ ਵੇਸਟ ਹੁੰਦਾ ਵਾ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ 'ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਜੀ।